ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ The Punjab Victory ਉੱਪਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਵਾ, ਵੋਕੈਬ ਦੀ ਪਹਿਲਾਂ ਇੱਕ ਕਲਾਸ ਲਗਾ ਚੁੱਕੇ ਹਾਂ ਤੇ ਅੱਜ ਆਪਣੀ ਦੂਜੀ ਕਲਾਸ, ਜਿਹਦੇ ਵਿੱਚ ਆਪਾਂ ਅੱਜ ਕਰਾਂਗੇ ਐਂਟੋਨਿਮਸ। ਹੁਣ ਮੈਂ ਬੋਲਿਆ ਐਂਟੋਨਿਮਸ, ਕਈ ਵਾਰ ਆਪਾਂ ਬੋਲਦੇ ਨੇ ਨਾ ਐਂਟੋਨੀਅਮਸ। ਹੁਣ ਕੀ ਹੈ, ਪ੍ਰੋਨੰਸੀਏਸ਼ਨ ਮੇਨ ਹੈਗੀ ਐਂਟੋਨਿਮਸ। ਕੋਈ ਵੀ ਆਪਾਂ ਵਰਡ ਬੋਲ ਰਹੇ ਹਾਂ ਤਾਂ ਉਹਦਾ ਉਚਾਰਨ ਆ ਹਨਾ, ਉਹਦੀ ਪ੍ਰੋਨੰਸੀਏਸ਼ਨ ਆਪਾਂ ਸਹੀ ਬੋਲਣੀ ਹੁੰਦੀ ਆ ਤੇ ਐਂਟੋਨੀਅਮ ਆਪਾਂ ਨਾਰਮਲੀ ਬੋਲ ਦਿੰਦੇ ਆ, ਪਰ ਆਪਾਂ ਕੀ ਬੋਲਣਾ ਹੁੰਦਾਗਾ? ਐਂਟੋਨਿਮਸ। ਹੁਣ ਐਂਟੋਨਿਮਸ ਹੁੰਦੇ ਕਿਵੇਂ ਆ, ਹੁੰਦੇ ਕੀ ਨੇ ਇਹ ਹਨਾ, ਤੇ ਆਪਾਂ ਇਹਨਾਂ ਨੂੰ ਆਪਾਂ ਐਗਜ਼ਾਮ ਦੇ ਵਿੱਚ ਕਿਵੇਂ ਕਰਨਾ ਗਾ, ਸਭ ਕੁਝ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੇ ਸਭ ਤੋਂ ਪਹਿਲਾਂ ਆ ਗਏ ਆਪਾਂ ਕੀਤੇ ਸੀਗੇ ਨੈਕਸਟ, ਜਿਹੜੀ ਆਪਾਂ ਲਾਸਟ ਵੀਡੀਓ ਕੀਤੀ ਉਹਦੇ ਵਿੱਚ ਆਪਾਂ ਸਿਨੋਨਿਮਸ ਕੀਤੇ ਸੀਗੇ, ਜਿਨ੍ਹਾਂ ਦਾ ਮਤਲਬ ਕੀ ਸੀਗਾ? ਸਮਾਨਾਰਥਕ ਸ਼ਬਦ। ਮਤਲਬ ਜੋ ਇੱਕ ਵਰਡ ਦਿੱਤਾ ਹੋਇਆ ਆ ਉਹਦਾ ਹੀ ਸਮਾਨ ਵਰਡ ਤੇ ਉਹਦਾ ਹੀ ਕੀ ਆਨਸਰ ਆਊਗਾ, ਮਤਲਬ ਆਨਸਰ ਕੀ ਸੀਗਾ ਉਹਦਾ ਕਿ ਉਹ ਕੀ ਹੈਗਾ, ਸਮਾਨ ਜਿਹਾ ਵਰਡ ਆ, ਉਹਦਾ ਮੀਨਿੰਗ ਕੀ ਆ, ਇੱਕੋ ਹੀ ਆਊਗਾ। ਸਿੰਪਲ ਜਿਹੀ ਲੈਂਗੁਏਜ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਵਰਡ ਅਲੱਗ ਆ ਪਰ ਮੀਨਿੰਗ ਕੀ ਆ, ਇੱਕੋ ਹੀ ਆ। ਹੁਣ ਆ ਗਿਆ ਐਂਟੋਨਿਮ। ਐਂਟੋਨਿਮ ਦਾ ਮਤਲਬ ਹੁੰਦਾ ਆ ਵਿਰੋਧੀ ਸ਼ਬਦ। ਹੁਣ ਵਿਰੋਧੀ ਸ਼ਬਦ ਚ ਕੀ ਹੋ ਗਿਆ? ਮਤਲਬ ਵਿਰੋਧੀ ਸ਼ਬਦ ਚ ਹੋ ਗਿਆ ਜਿਹੜਾ ਇੱਕ ਵਰਡ ਦਿੱਤਾ ਹੋਇਆ ਆ ਉਹਦਾ ਕੀ ਆਪਾਂ ਉਲਟਾ ਮਤਲਬ ਦੱਸਣਾ ਹੈ, ਠੀਕ ਹੈ। ਹੁਣ ਆਪਾਂ ਇੰਗਲਿਸ਼ ਦੇ ਵਿੱਚ ਇਹਦੀ ਡੈਫੀਨੇਸ਼ਨ ਦੇਖ ਲੈਂਦੇ ਹਾਂ। Antonyms are words that have opposite meanings to each other. Antonyms ਹੁੰਦੇ ਕੀ ਨੇ? ਉਹ ਵਰਡਸ ਜਿਨ੍ਹਾਂ ਦੇ ਕੀ ਆ, ਮਤਲਬ ਕੀ ਹੁੰਦੇ ਨੇ, ਅਲੱਗ-ਅਲੱਗ ਹੁੰਦੇ ਨੇ, ਮਤਲਬ ਕਿ ਸੇਮ ਮੀਨਿੰਗ ਨਹੀਂ ਹੁੰਦਾ, ਉਲਟਾ ਮਤਲਬ ਹੁੰਦਾ ਹੈ ਤਾਂ ਉਹਨੂੰ ਆਪਾਂ ਐਂਟੋਨਿਮਸ ਬੋਲਦੇ ਆ। ਹੁਣ ਆਪਾਂ ਹਮੇਸ਼ਾ ਦੀ ਤਰ੍ਹਾਂ ਅੱਜ ਕੀ ਬਣਾਏ ਹੋਏ ਨੇਗੇ? ਮਲਟੀਪਲ ਚੋਇਸ ਕੁਐਸਚਨਸ ਬਣਾਏ ਹੋਏ ਨੇ। ਪਹਿਲਾ ਆਪਾਂ ਨੂੰ ਦਿੱਤਾ ਹੋਇਆਗਾ ਵਰਡ ਅਬੰਡੈਂਟ। ਹੁਣ ਅਬੰਡੈਂਟ ਦਾ ਮਤਲਬ ਹੁੰਦਾ ਆ ਬਹੁਤ ਸਾਰਾ। ਹੁਣ ਇਹਦਾ ਵਿਰੋਧੀ ਸ਼ਬਦ ਕੀ ਬਣ ਜਾਊਗਾ? ਬਹੁਤ ਘੱਟ। ਬਹੁਤ ਸਾਰੇ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਬਹੁਤ ਘੱਟ। ਤੇ ਆਪਾਂ ਇੰਗਲਿਸ਼ ਦੇ ਵਿੱਚ ਜਿਹਨੂੰ ਆਪਾਂ ਬਹੁਤ ਸਾਰਾ ਬੋਲ ਰਹੇ ਹਾਂਗੇ ਉਹਨੂੰ ਆਪਾਂ ਬੋਲਦੇ ਹਾਂਗੇ ਅਬੰਡੈਂਟ, ਤੇ ਜਿਹਨੂੰ ਆਪਾਂ ਬਹੁਤ ਘੱਟ ਬੋਲ ਰਹੇ ਹਾਂ ਉਹਨੂੰ ਆਪਾਂ ਇੰਗਲਿਸ਼ ਦੇ ਵਿੱਚ ਬੋਲਦੇ ਹਾਂ ਸਕਾਰਸ, ਠੀਕ ਹੈ। ਇਹ ਆਪਣਾ ਕੀ ਹੋ ਗਿਆ? ਐਂਟੋਨੀਅਮ ਵਰਡਸ ਹੋ ਗਿਆ ਕਿ ਉਹਦਾ ਉਲਟਾ ਵਰਡ ਹੋ ਗਿਆ, ਉਹ ਕੀ ਆ ਜਾਊਗਾ ਜੀ? ਸਕਾਰਸ ਆ ਜਾਊਗਾ। ਅਬੰਡੈਂਟ ਵਰਡ ਦਿੱਤਾ ਹੋਇਆ ਸੀ, ਉਹਦਾ ਉਲਟਾ ਆ ਗਿਆ ਆਪਣੇ ਕੋਲ ਸਕਾਰਸ ਆ ਗਿਆ, ਠੀਕ ਹੈ। ਸੋ ਇਹ ਤੋਂ ਬਾਅਦ ਆਪਾਂ ਨੈਕਸਟ ਵਰਡ ਕਰਦੇ ਹਾਂ ਆਪਣਾ। ਨੈਕਸਟ ਵਰਡ ਆਪਣੇ ਕੋਲ ਵਿਜੀਲੈਂਟ। ਵਿਜੀਲੈਂਟ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਕੀਤਾ ਸੀਗਾ। ਉਦੋਂ ਆਪਾਂ ਉਹਦਾ ਕੀ ਦੱਸਣਾ ਸੀਗਾ? ਸਮਾਨ ਦਾ ਅਰਥ ਦੱਸਣਾ ਸੀਗਾ ਵੀ ਉਹਦਾ ਸਮਾਨ ਵਰਡ ਕੀ ਆਊਗਾ, ਕਿ ਉਹਦਾ ਜਿਹੜਾ ਮੀਨਿੰਗ ਹੈਗਾ ਵੀ ਉਹ ਵੀ ਵਰਡ ਕੀ ਕੌਣ ਸਾ ਆ ਜਾਊਗਾ, ਉਹ ਆਪਾਂ ਦੱਸਣਾ ਸੀਗਾ। ਹੁਣ ਆਪਾਂ ਕੀ ਆ, ਉਲਟਾ ਦੱਸਣਾ ਆ। ਹੁਣ ਵਿਜੀਲੈਂਟ ਕੀ ਹੁੰਦਾ ਆ? ਹੁਸ਼ਿਆਰ। ਹੁਣ ਹੁਸ਼ਿਆਰ ਦਾ ਜਿਹੜਾ ਆਪਾਂ ਮੇਨਲੀ ਆਪਾਂ ਕਹਿੰਦੇ ਆ ਵੀ ਉਹ ਤਾਂ ਹੁਸ਼ਿਆਰ ਜਵਾਕ ਨੇ, ਇਹ ਥੋੜੇ ਜਿਹੇ ਮੱਧ ਵਰਗ ਦੇ ਜਵਾਕ ਨੇ, ਮਤਲਬ ਕੀ ਆ ਕਿ ਇਹਨਾਂ ਨੂੰ ਆਉਂਦਾ ਵੀ ਆ, ਕਈ ਵਾਰ ਨਹੀਂ ਵੀ ਆਉਂਦਾ ਹੁੰਦਾ। ਹੁਣ ਲਾਸਟ ਆਪਣੇ ਕੋਲ ਨਲਾਇਕ ਜਵਾਕ ਹੈ ਨਾ, ਹੁਸ਼ਿਆਰ ਦਾ ਉਲਟਾ ਗਿਆ ਨਲਾਇਕ ਆ ਗਿਆ, ਮਤਲਬ ਕੀ ਆ ਗਿਆ? ਨੈਗਲੀਜੈਂਟ ਆ ਗਿਆ, ਠੀਕ ਹੈ।
ਆਪਾਂ ਨੈਕਸਟ ਕਰਦੇ ਹਾਂ ਫੋਰਚੂਨੇਟ। ਹੁਣ ਫੋਰਚੂਨੇਟ ਹੁੰਦਾ ਹੈ ਖੁਸ਼ਕਿਸਮਤ। ਖੁਸ਼ਕਿਸਮਤ ਹੋ ਗਿਆ, ਠੀਕ ਹੈ, ਬਲੈਸਡ ਹੋ ਗਿਆ ਖੁਸ਼ਕਿਸਮਤ ਦਾ ਆਪਾਂ ਕਰ ਸਕਦੇ ਹਾਂ ਸਿਨੋਨਿਮ ਵਰਡ, ਮਤਲਬ ਉਹਦਾ ਕੀ ਆ ਗਿਆ? ਬਲੈਸਡ ਹੋ ਗਿਆ, ਹਨਾ, ਉਹ ਵੀ ਖੁਸ਼ਕਿਸਮਤ ਹੀ ਹੋ ਗਿਆ। ਹੁਣ ਆਪਾਂ ਉਲਟਾ ਦੱਸਣਾ ਆ। ਆਪਾਂ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਫੋਰਚੂਨੇਟਲੀ ਨਾ ਆਹ ਚੀਜ਼ ਬਹੁਤ ਚੰਗੀ ਹੋ ਗਈ ਯਾਰ, ਮਤਲਬ ਖੁਸ਼ਕਿਸਮਤੀ ਨਾਲ ਆਹ ਚੀਜ਼ ਬਹੁਤ ਚੰਗੀ ਹੋ ਗਈ, ਤਾਂ ਮੈਂ ਨਾਲ ਹੀ ਕਿਹਾ ਸੀ ਅਨਫੋਰਚੂਨੇਟਲੀ ਆਹ ਚੀਜ਼ ਤਾਂ ਬਹੁਤ ਮਾੜੀ ਹੋ ਗਈ, ਠੀਕ ਹੈ, ਮਤਲਬ ਬਦਕਿਸਮਤੀ ਨਾਲ ਇਹ ਚੀਜ਼ ਕੀ ਹੋ ਗਈ? ਬਹੁਤ ਜ਼ਿਆਦਾ ਮਾੜੀ ਹੋ ਗਈ। ਤੇ ਇਹਦਾ ਆਪਣੇ ਕੋਲ ਐਂਟੋਨਿਮ ਦਿੱਤਾ ਹੋਇਆ ਅਨਲੱਕੀ, ਠੀਕ ਹੈ, ਤੇ ਇਹਦਾ ਆ ਜਾਊ ਆਪਣੇ ਕੋਲ ਅਨਲੱਕੀ ਕੀ ਆ ਗਿਆ? ਇਹਦਾ ਐਂਟੋਨਿਮ ਆ ਗਿਆ। ਨੈਕਸਟ ਵਰਡ ਹੈ ਜੀ ਆਪਣੇ ਕੋਲ ਟਰਾਂਸਪੇਰੈਂਟ। ਟਰਾਂਸਪੇਰੈਂਟ ਦਾ ਮਤਲਬ ਹੁੰਦਾ ਹੈ ਅਪਾਰਦਰਸ਼ੀ, ਜਿਹੜੀ ਦੇ ਵਿੱਚ ਆਪਾਂ ਨੂੰ ਕੀ ਹੈ, ਆਪਾਂ ਆਰ ਪਾਰ ਦੇਖ ਸਕਦੇ ਹਾਂ, ਜਿਹਦੇ ਆਪਾਂ ਸੀ ਥਰੂ ਦੇਖ ਸਕਦੇ ਹਾਂਗੇ, ਉਹਨੂੰ ਆਪਾਂ ਬੋਲਦੇ ਆਂਗੇ ਟਰਾਂਸਪੇਰੈਂਟ। ਹੁਣ ਇਹਦਾ ਕੀ ਆ ਜਾਊਗਾ? ਓਪੇਕ ਦਾ ਮਤਲਬ ਹੁਣ ਇੱਥੇ ਕੀ ਹੁੰਦਾਗਾ? ਅਪਾਰਦਰਸ਼ੀ, ਜਿਹਦੇ ਆਪਾਂ ਕੀ ਆ ਆਰ ਪਾਰ ਨਹੀਂ ਦੇਖ ਸਕਦੇ, ਉਹਨੂੰ ਆਪਾਂ ਕੀ ਬੋਲਦੇ ਆ? ਓਪੇਕ ਬੋਲਦੇ ਆ। ਜਾਂ ਤੁਸੀਂ ਇਹਦਾ ਇੱਕ ਹੋਰ ਵੀ ਕਰ ਸਕਦੇ ਹੋ, ਨਾਲ ਕੀ ਕਰ ਸਕਦੇ ਹੋ? ਅਨਕਲੀਅਰ ਕਰ ਸਕਦੇ ਹੋਗੇ, ਮਤਲਬ ਕਿ ਮੈਨੂੰ ਦਿਖ ਨਹੀਂ ਰਿਹਾ ਹੈਗਾ, ਅਨਕਲੀਅਰ ਆ, ਡਿਮ ਹੈਗਾ, ਡਿਮ ਵੀ ਬੋਲ ਸਕਦੇ ਹੋ ਤੁਸੀਂ, ਜਿਹਦੇ ਵਿੱਚ ਕੀ ਕਲੀਅਰ ਕਲੈਰਿਟੀ ਨਾਲ ਆਪਾਂ ਨੂੰ ਕੀ ਦਿਖਦਾ ਨਹੀਂ ਹੁੰਦਾ ਹੈਗਾ, ਉਹਨੂੰ ਆਪਾਂ ਡਿਮ ਬੋਲਦੇ ਆ। ਅਗਲਾ ਆ ਗਿਆ ਐਰੋਗੈਂਟ। ਐਰੋਗੈਂਟ ਦਾ ਮਤਲਬ ਹੁੰਦਾ ਹੈ ਘਮੰਡੀ। ਆਪਾਂ ਕਹਿੰਦੇ ਉਹਦੇ ਚਿਹਰੇ ਤੋਂ ਹੀ ਐਰੋਗੈਂਸ ਝਲਕਦੀ ਹੈਗੀ, ਮਤਲਬ ਕੀ ਹੈ ਘਮੰਡ ਬਣਾਇਆ ਗਿਆ, ਉਹਦੇ ਫੇਸ ਤੋਂ ਹੀ ਝਲਕ ਰਿਹਾ ਹੈਗਾ, ਤਾਂ ਉਹਨੂੰ ਆਪਾਂ ਬੋਲਦੇ ਆਂਗੇ ਐਰੋਗੈਂਟ ਬੋਲਦੇ ਆ ਉਹਨੂੰ ਆਪਾਂ। ਤੇ ਇਹਦਾ ਕੀ ਆ ਜਾਊਗਾ ਆਪਣੇ ਕੋਲ ਐਰੋਗੈਂਟ ਦਾ? ਹੰਬਲ। ਹੰਬਲ ਹੋ ਗਿਆ ਜਿਹੜਾ ਨਰਮ ਦਿਲ ਹੁੰਦਾ ਹੈ, ਜਿਹੜਾ ਕਿ ਇਹ ਕਿਸੇ ਨਾਲ ਘਮੰਡ ਨਹੀਂ ਰੱਖਦਾ, ਈਰਖਾ ਨਹੀਂ ਰੱਖਦਾ, ਉਹਨੂੰ ਆਪਾਂ ਹੰਬਲ ਬੋਲਦੇ ਹਾਂ, ਠੀਕ ਹੈ। ਆਪਾਂ ਕਹਿ ਨਹੀਂ ਦਿੰਦੇ ਵੀ ਮੇਰੀ ਹੰਬਲ ਰਿਕੁਐਸਟ ਹੈ ਸਾਰਿਆਂ ਨੂੰ, ਮਤਲਬ ਵੀ ਕੀ ਹੈਗਾ, ਮੈਂ ਪਿਆਰ ਦੇ ਭਰੀ ਪਿਆਰ ਦੇ ਨਾਲ ਕਹਿਣਾਗਾ, ਹਨਾ, ਜਾਂ ਕੀ ਹੈਗਾ, ਮੈਂ ਹਨਾ ਤੁਹਾਨੂੰ ਰਿਸਪੈਕਟਫੁਲੀ ਇਹ ਚੀਜ਼ ਕਹਿਣਾਗਾ ਕਿ ਵੀ ਤੁਸੀਂ ਅੱਗੇ ਤੋਂ ਆਹ ਚੀਜ਼ ਨਾ ਕਰਿਓ, ਹੰਬਲ ਰਿਕੁਐਸਟ ਹੈ ਮੇਰੀ ਤੁਹਾਡੀ ਸਾਰਿਆਂ ਨੂੰ, ਹਨਾ। ਆਪਾਂ ਨਾਰਮਲੀ ਕੀ ਆ, ਆਪਾਂ ਵਰਡਸ ਕੀ ਆ ਬੋਲਦੇ ਹੀ ਰਹਿੰਦੇ ਆ, ਤਾਂ ਕਰਕੇ ਕੀ ਆਪਾਂ ਨੂੰ ਉਹਦੇ ਵਿੱਚੋਂ ਪਤਾ ਲੱਗਦਾ ਰਹਿੰਦਾ ਕਿ ਹੰਬਲ ਦਾ ਮੀਨਿੰਗ ਆ ਹੁੰਦਾ ਆ। ਹੁਣ ਨੈਕਸਟ ਵਰਡ ਆਪਣੇ ਕੋਲ ਐਫੀਸ਼ੀਐਂਟ। ਐਫੀਸ਼ੀਐਂਟ ਦਾ ਮਤਲਬ ਹੁੰਦਾ ਆ ਕਿ ਇਹ ਚੀਜ਼ ਕੁਸ਼ਲ ਆ ਗਈ। ਕੁਸ਼ਲ ਦਾ ਮਤਲਬ ਕੀ ਆ? ਮਤਲਬ ਠੀਕ ਆ, ਜਿੰਨੀ ਵੀ ਹੈਗੀ ਆ ਐਫੀਸ਼ੀਐਂਟ ਆ ਮੇਰੇ ਲਈ, ਮੇਰੇ ਲਈ ਇਹ ਪੂਰੀ ਹੋਈ ਹੈ ਚੀਜ਼, ਠੀਕ ਹੈ, ਮਤਲਬ ਕੀ ਹੋ ਗਿਆ? ਐਫੀਸ਼ੀਐਂਟ ਹੋ ਗਿਆ। ਤੇ ਆਪਾਂ ਨਾਲ ਹੀ ਬੋਲਦੇ ਹੁੰਦੇ ਆ ਇਹ ਤਾਂ ਚੀਜ਼ ਇਨਐਫੀਸ਼ੀਐਂਟ ਆ, ਮਤਲਬ ਕੀ ਆ ਘੱਟ ਆ ਗਈ, ਠੀਕ ਹੈ, ਤਾਂ ਉਹਦਾ ਉਲਟਾ ਕੀ ਹੋ ਜਾਊਗਾ ਐਫੀਸ਼ੀਐਂਟ ਦਾ? ਇਨਐਫੀਸ਼ੀਐਂਟ। ਤੇ ਨਾਲ ਤੁਸੀਂ ਕੀ ਕਰਦੇ ਹੋ? ਆਪਣੇ ਕੋਲ ਇੱਥੇ ਤਾਂ ਪ੍ਰੋਡਕਟਿਵ, ਮਤਲਬ ਕਿ ਉਹ ਪ੍ਰੋਡਕਟ ਲਿਆ, ਉਹਦੀ ਕੀ ਐਂਡ ਤੇ ਕੀ ਹੋ ਗਿਆ? ਉਹ ਗੁੱਡ ਨਿਕਲ ਗਿਆ, ਮਤਲਬ ਵਧੀਆ ਨਿਕਲ ਗਿਆ, ਉਹਨੂੰ ਆਪਾਂ ਬੋਲਾਂਗੇ ਕਿ ਇਹ ਪ੍ਰੋਡਕਟਿਵ ਹੈ। ਹੁਣ ਜਿਹੜੀ ਚੀਜ਼ ਆਪਾਂ ਖਰੀਦੀ ਵੀ ਆ ਤੇ ਉਹਦਾ ਕੋਈ ਮੋਲ ਹੀ ਨਾ ਰਿਹਾ ਐਂਡ ਤੇ, ਹਨਾ, ਕੁਝ ਬਣਿਆ ਹੀ ਨਹੀਂ ਹੈਗਾ ਗਾ, ਠੀਕ ਹੈ, ਉਹ ਚੀਜ਼ ਸਹੀ ਹੋਈ ਨਹੀਂ ਰਹੀ ਆਪਣੇ ਲਈ, ਉਹਨੂੰ ਆਪਾਂ ਕੀ ਬੋਲ ਦਾਂਗੇ? ਨਾਲ ਤੁਸੀਂ ਇਹਦਾ ਐਂਟੋਨਿਮ ਇੱਕ ਹੋਰ ਕਰ ਲਓ, ਉਹਨੂੰ ਆਪਾਂ ਬੋਲਦੇ ਹੁੰਦੇ ਆ ਅਨਪ੍ਰੋਡਕਟਿਵ, ਠੀਕ ਹੈ। ਇਹਦਾ ਨੈਕਸਟ ਵਰਡ ਆਪਣੇ ਕੋਲ ਸੈਲੀਬ੍ਰੇਟ। ਸੈਲੀਬ੍ਰੇਟ ਦਾ ਮਤਲਬ ਹੁੰਦਾ ਹੈ ਮਨਾਉਣਾ। ਆਪਾਂ ਕਹਿੰਦੇ ਨਹੀਂ ਹੈਗੇ ਮੈਂ ਤਾਂ ਬਰਥਡੇ ਸੈਲੀਬ੍ਰੇਟ ਕੀਤਾ, ਮਤਲਬ ਕੀ ਹੈ ਇਹਨਾਂ ਦਾ ਬਰਥਡੇ ਕੀ ਹੈ, ਇਹਦਾ ਜਨਮ ਦਿਨ ਕੀ ਆਪਾਂ ਮਨਾਇਆ, ਤਾਂ ਉਹਦਾ ਕੀ ਆ ਜਾਊਗਾ? ਹੁਣ ਆ ਗਿਆ ਕਮੈਮੋਰੇਟ। ਕਮੈਮੋਰੇਟ ਦਾ ਮਤਲਬ ਹੁੰਦਾ ਆ ਸੇਮ ਮਤਲਬ ਹੁੰਦਾ ਮਨਾਉਣਾ, ਤੇ ਉੱਪਰ ਨਾਰਮਲੀ ਇੱਕ ਮਤਲਬ ਇਹਦੇ ਇੱਕ ਹੋਰ ਹੁੰਦਾ, ਉਹਦਾ ਮਤਲਬ ਹੁੰਦਾ ਹੈ ਸ਼ਰਧਾਂਜਲੀ ਦੇਣਾ, ਠੀਕ ਹੈ। ਸੋ ਨੈਕਸਟ ਆਪਣੇ ਕੋਲ ਰੀਜੋਇਸ ਮਤਲਬ ਕੀ ਹੈ? ਇਹਦਾ ਮਤਲਬ ਮਨਾਉਣਾ, ਠੀਕ ਹੈ। ਤੇ ਤੋਂ ਬਾਅਦ ਇਹਦਾ ਆਪੋਜ਼ਿਟ ਕੀ ਆ ਜਾਊਗਾ ਜੀ? ਮੌਨ। ਆਪਾਂ ਕਹਿੰਦੇ ਨਹੀਂ ਹੁੰਦੇ ਕਿ ਉਹ ਕੁਰਬਾਨੀ ਕਰਤੀ ਉਹਨੇ, ਹਨਾ, ਉਹ ਸ਼ਹੀਦ ਹੋ ਗਏ, ਆਪਾਂ ਉਹਦੇ ਲਈ 2 ਮਿੰਟ ਦਾ ਮੌਨ ਰੱਖਦੇ, ਮਤਲਬ ਕਿ ਚੁੱਪੀ ਧਾਰਦੇ ਆ, ਸ਼ਾਂਤੀ ਬਖਸ਼ਦੇ ਆ, ਕਿ ਆਪਾਂ ਮੌਨ ਰੱਖਦੇ ਆਂਗੇ ਕਿ ਉਹਦੀ ਆਤਮਾ ਨੂੰ ਕੀ ਹੈ, ਪਰਮਾਤਮਾ ਸ਼ਾਂਤੀ ਬਖਸ਼ੇ, ਹਨਾ। ਤਾਂ ਕਰਕੇ ਆਪਾਂ ਮੌਨ ਵਰਤ ਰੱਖਦੇ ਹੁੰਦੇ, ਮੌਨ ਵਰਤ ਵੀ ਰੱਖਦੇ ਆ ਤੇ ਚੁੱਪ ਰਹੀਏ, ਹਨਾ, ਸਾਰਾ ਦਿਨ ਚੁੱਪ ਰਹਿਣਾ ਹੁੰਦਾ ਉਹਦੇ ਚ। ਤੇ ਆਪਾਂ 2 ਮਿੰਟ ਦਾ ਮੌਨ ਵੀ ਰੱਖਦੇ ਹੁੰਦੇ ਆ ਉਹਨਾਂ ਸ਼ਹੀਦਾਂ ਵਾਸਤੇ ਜਿਹੜੇ ਕਿ ਆਪਣੇ ਲਈ ਲੜਦੇ ਲੜਦੇ ਸ਼ਹੀਦ ਹੋ ਕੁਰਬਾਨੀ ਦੇ ਗਏ, ਠੀਕ ਹੈ। ਨੈਕਸਟ ਆਪਣੇ ਕੋਲ ਪ੍ਰੋਸਪੈਰਿਟੀ। ਪ੍ਰੋਸਪੈਰਿਟੀ ਦਾ ਮਤਲਬ ਹੁੰਦਾ ਹੈ ਅਮੀਰੀ, ਠੀਕ ਹੈ। ਤੇ ਵੈਲਥ ਦਾ ਮਤਲਬ ਵੀ ਅਮੀਰੀ ਹੋ ਗਿਆ। ਸਕਸੈਸ ਦਾ ਮਤਲਬ ਕੀ ਹੋ ਗਿਆ? ਜਿਹੜਾ ਆਦਮੀ ਕੀ ਹੈਗਾ, ਮਿਹਨਤੀ ਸੀਗਾ ਤੇ ਉਹਨੂੰ ਕੀ ਹੈ, ਸਕਸੈਸ ਮਿਲ ਗਈ, ਠੀਕ ਹੈ। ਤੇ ਫੋਰਚੂਨ, ਫੋਰਚੂਨ ਦਾ ਮਤਲਬ ਕੀ ਹੋ ਗਿਆ? ਖੁਸ਼ਕਿਸਮਤ ਹੋ ਗਿਆ। ਤੇ ਰਹਿ ਗਿਆ ਆਪਣੇ ਕੋਲ ਪਾਵਰਟੀ, ਜਿਹਦਾ ਮਤਲਬ ਹੁੰਦਾ ਆ ਗਰੀਬੀ, ਜਾਂ ਤੁਸੀਂ ਨਾਲ ਇੱਕ ਵਰਡ ਲਿਖ ਸਕਦੇ ਹੋ ਉਹਦਾ ਐਂਟੋਨਿਮ ਡਿਕਲਾਈਨ, ਡਿਕਲਾਈਨ ਲਿਖ ਸਕਦੇ ਹੋ ਤੇ ਫੇਲਰ ਲਿਖ ਸਕਦੇ ਹੋ ਨਾਲ ਇੱਕ ਹੋਰ, ਫੇਲਰ, ਠੀਕ ਹੈ। ਉਹ ਨੈਕਸਟ ਕਰਦੇ ਆਪਾਂ ਰੈਪਿਡ। ਹੁਣ ਵਰਡ ਆ ਗਿਆ ਆਪਣੇ ਕੋਲ ਰੈਪਿਡ। ਰੈਪਿਡ ਵਰਡ ਕਰਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਰਡ ਹੋਰ ਦੱਸਦਾ, ਐਂਬਲ। ਹੁਣ ਤੁਸੀਂ ਸੋਚੋਗੇ ਕਿ ਐਂਬਲ ਵਰਡ ਕਿੱਥੋਂ ਆਉਂਦਾ, ਗੱਲ ਤਾਂ ਆਪਾਂ ਰੈਪਿਡ ਦੀ ਕਰ ਰਹੀ ਸੀ। ਹੁਣ ਐਂਬਲ ਵਰਡ ਵੀ ਕੀ ਹੈਗਾ, ਤੁਹਾਨੂੰ ਯਾਦ ਰੱਖਣ ਵਾਸਤੇ ਇੱਕ ਸਿੰਪਲ ਜਿਹੀ ਇੱਕ ਐਗਜ਼ਾਮਪਲ ਦੱਸਾਂ ਮੈਂ। ਜਿਹੜਾ ਹੁੰਦਾ ਹੈ ਐਂਬਲ, ਹੁਣ ਆਪਣੇ ਕੋਲ ਇੱਕ ਵਰਡ ਹੈ ਐਂਬੂਲੈਂਸ, ਠੀਕ ਹੈ। ਆਪਾਂ ਨੂੰ ਪਤਾ ਐਂਬੂਲੈਂਸ ਦਾ ਕੀ ਕੰਮ ਹੁੰਦਾ, ਪੇਸ਼ੈਂਟ ਨੂੰ ਕੀ ਕਰਨਾ ਹੁੰਦਾ, ਹਸਪੀਟਲ ਲੈ ਕੇ ਜਾਣਾ ਹੁੰਦਾ, ਠੀਕ ਹੈ। ਇੱਕ ਥਾਂ ਤੋਂ, ਜਿਵੇਂ ਇੱਕ ਥਾਂ ਗੀ, ਠੀਕ ਹੈ, ਉਹ ਤੋਂ ਦੂਜੀ ਥਾਂ ਤੇ ਲੈ ਕੇ ਗਿਆ, ਮਤਲਬ ਐਂਬਲ ਕੀਤਾ ਉਹਨੇ। ਐਂਬਲ ਦਾ ਮਤਲਬ ਹੋਇਆ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ, ਠੀਕ ਹੈ। ਉਹਨੂੰ ਆਪਾਂ ਐਂਬਲ ਬੋਲਦੇ ਹਾਂ। ਐਂਬਲ ਦਾ ਆਪਾਂ ਵਰਡ ਬਣਾ ਲਿਆ ਐਂਬੂਲੈਂਸ। ਕੀ ਵਰਡ ਬਣ ਗਿਆ ਆਪਣੇ ਕੋਲ? ਐਂਬੂਲੈਂਸ। ਹੁਣ ਇਹਦੇ ਨਾਲ ਇਹਦਾ ਕੀ ਲਿੰਕ ਆ, ਉਹ ਮੈਂ ਦੱਸਦੀ ਹਾਂ ਕਿਵੇਂ ਆ। ਹੁਣ ਜਿਹੜਾ ਇਹਦਾ ਰੈਪਿਡ ਵਰਡ, ਠੀਕ ਹੈ, ਹੁਣ ਆਪਣੇ ਕੋਲ ਇੱਕ ਐਪ ਆ ਗਈ ਰੈਪਿਡੋ, ਠੀਕ ਹੈ, ਸੁਣੀ ਹੋਣੀ ਹੈ ਸਾਰਿਆਂ ਨੇ। ਨਾਰਮਲੀ ਆਪਾਂ ਕਹਿੰਦੇ ਯਾਰ ਆਪਾਂ ਰੈਪਿਡੋ ਤੇ ਬੁੱਕ ਕਰ ਲੈਂਦੇ ਆ ਤੇ ਆਪਾਂ ਨਾ ਜਲਦੀ ਪਹੁੰਚ ਜਾਂਗੇ ਉਸ ਥਾਂ ਤੇ। ਕੀ ਕਿਹਾ? ਜਲਦੀ ਪਹੁੰਚ ਜਾਂਗੇ। ਰੈਪਿਡੋ ਨਾਲ ਕੀ ਹੋਵਾਂਗੇ? ਜਲਦੀ ਪਹੁੰਚ ਜਾਂਗੇ। ਤਾਂ ਕਰਕੇ ਆਪਾਂ ਕੀ ਕਿਹਾ ਵੀ ਆਪਾਂ ਰੈਪਿਡੋ ਤੇ ਬੁੱਕ ਕਰ ਲੈਂਦੇ ਆ, ਠੀਕ ਹੈ। ਤਾਂ ਹੁਣ ਰੈਪਿਡੋ ਦੇ ਨਾਲ ਕੀ ਹੋ ਗਿਆ? ਰੈਪਿਡ ਵਰਡ ਕੀ ਆ, ਜਿਹੜਾ ਰੈਪਿਡੋ ਵਰਡ ਆ ਉਹ ਬਣਿਆ ਕਿਵੇਂ ਆ? ਰੈਪਿਡ ਤੋਂ, ਠੀਕ ਹੈ। ਜਿਵੇਂ ਐਂਬਲ ਤੋਂ ਕੀ ਬਣਾ ਲਿਆ ਆਪਾਂ? ਐਂਬੂਲੈਂਸ ਬਣਾ ਲਿਆ। ਰੈਪਿਡ ਤੋਂ ਕੀ ਬਣਾ ਲਿਆ ਆਪਾਂ? ਰੈਪਿਡੋ ਬਣਾ ਲਿਆ। ਹੁਣ ਜਿੰਨੇ ਵਰਡਸ ਨੇ ਉਹਨਾਂ ਦਾ ਕੀ ਹੈ, ਇੱਕ ਮੀਨਿੰਗ ਆਗਾ ਸਾਰਿਆਂ ਦਾ, ਤੇ ਉਹ ਆਪਾਂ ਵਰਡਸ ਕੀ ਨੇ ਕਿ ਉਹਨਾਂ ਨੂੰ ਥੋੜਾ ਜਿਹਾ ਮੋਡੀਫਾਈ ਕਰਕੇ ਕੀ ਹੈਗਾ, ਆਪਾਂ ਉਹ ਵਰਡ ਨੂੰ ਕੁਝ ਹੋਰ ਬਣਾ ਦੇ। ਜਿਵੇਂ ਐਂਬਲ ਸੀਗਾ, ਉਹਨੂੰ ਆਪਾਂ ਮੋਡੀਫਾਈ ਕਰਕੇ ਐਂਬੂਲੈਂਸ ਰੱਖ ਲਿਆ, ਤੇ ਜਿਹੜਾ ਰੈਪਿਡ ਵਰਡ ਸੀਗਾ ਉਹਦਾ ਮਤਲਬ ਹੁੰਦਾ ਤੇਜ਼ੀ ਨਾਲ, ਆਪਾਂ ਕੀ ਫਿਰ ਰੱਖ ਲਿਆ? ਆਪਾਂ ਰੈਪਿਡ ਰੱਖ ਲਿਆ। ਉਹਦੇ ਨਾਮ ਦੇ ਵਿੱਚ ਕੀ ਹੈ, ਉਹਦਾ ਮੀਨਿੰਗ ਝਲਕ ਰਿਹਾ ਹੈਗਾ, ਠੀਕ ਹੈ। ਸੋ ਨੈਕਸਟ ਵਰਡ ਕਰਦੇ ਹਾਂ ਆਪਾਂ ਨੈਕਸਟ ਆਪਣੇ ਕੋਲ ਹੰਬਲ। ਹੰਬਲ ਆਪਾਂ ਪਹਿਲਾਂ ਵੀ ਕੀਤਾ ਸੀ, ਠੀਕ ਹੈ। ਆਪਣੇ ਕੋਲ ਵਰਡ ਸੀਗਾ ਐਰੋਗੈਂਟ, ਉਹਦਾ ਆਪਾਂ ਕੀ ਲਿਖਿਆ ਸੀਗਾ? ਹੰਬਲ। ਹੁਣ ਆਪਣੇ ਕੋਲ ਵਰਡ ਆ ਗਿਆ ਹੰਬਲ। ਹੁਣ ਆਪਾਂ ਹੰਬਲ ਦਾ ਲਿਖਣਾ ਹੈ, ਕੀ ਆਊਗਾ? ਠੀਕ ਹੈ, ਹੰਬਲ ਦਾ ਆਪਾਂ ਲਿਖਾਂਗੇ ਪ੍ਰਾਊਡ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਹਨਾ, ਜਿਵੇਂ ਅਗਰੈਸਿਵ ਦਾ ਮਤਲਬ ਕੀ ਹੁੰਦਾ ਹੈ? ਘਮੰਡੀ ਹੁੰਦਾ ਹੈ। ਪ੍ਰਾਊਡ ਦਾ ਮਤਲਬ ਕੀ ਹੁੰਦਾ ਹੈ? ਮਾਣ ਹੁੰਦਾ ਹੈ, ਹਨਾ। ਪ੍ਰਾਊਡ ਦਾ ਮਤਲਬ ਕੀ ਹੈ? ਮਾਣ, ਮਾਣ ਕਰਨਾ, ਪ੍ਰਾਊਡ ਕਰਨਾ, ਹਨਾ। ਉਹਨੂੰ ਵੀ ਆਪਾਂ ਕੀ ਬੋਲ ਸਕਦੇ ਹਾਂ? ਅਗਰੈਸਿਵ ਦਾ ਕੀ ਹੈ? ਸਿਨੋਨਿਮਸ ਕੀ ਆ ਗਿਆ? ਪ੍ਰਾਊਡ ਆ ਗਿਆ। ਸੋ ਹੁਣ ਆਪਾਂ ਇੱਥੇ ਲਿਖਣਾ ਸੀਗਾ ਹੰਬਲ ਕੀ ਹੁੰਦਾ ਹੈ? ਨਰਮ ਦਿਲ, ਹਨਾ, ਠੀਕ ਹੈ। ਸੋ ਮਤਲਬ ਕੀ ਹੈ ਹੰਬਲ? ਹੰਬਲ ਰਿਕੁਐਸਟ, ਮਤਲਬ ਮੈਂ ਹੰਬਲ ਰਿਕੁਐਸਟ ਵਾਲੀ ਵੀ ਇੱਕ ਐਗਜ਼ਾਮਪਲ ਦਿੱਤੀ ਸੀ ਨਾਲ ਹੀ। ਸੋ ਨਾਲ ਹੀ ਤੁਸੀਂ ਕੀ ਕਰ ਸਕਦੇ ਹੋ? ਉਹਦਾ ਐਂਟੋਨਿਮ ਕੀ ਬਣ ਜਾਊਗਾ ਆਪਣੇ ਕੋਲ? ਪ੍ਰਾਊਡ ਬਣ ਜਾਊਗਾ। ਨੈਕਸਟ ਆਪਣੇ ਕੋਲ ਪਰਮਾਨੈਂਟ। ਪਰਮਾਨੈਂਟ ਦਾ ਮਤਲਬ ਹੁੰਦਾ ਆ ਪੱਕੇ ਤੌਰ ਤੇ, ਠੀਕ ਹੈ। ਤੇ ਹੁਣ ਜਿਹੜੀ ਚੀਜ਼ ਪੱਕੇ ਤੌਰ ਤੇ ਆ, ਠੀਕ ਹੈ, ਤੇ ਉਹਦਾ ਕੀ ਹੋਊਗਾ? ਐਂਟੋਨਿਮ ਕੀ ਬਣੂਗਾ? ਉਹਦਾ ਵਿਰੋਧੀ ਸ਼ਬਦ ਕੀ ਬਣ ਜਾਊਗਾ? ਕੱਚੇ ਤੌਰ ਤੇ, ਕੱਚੇ ਤੌਰ ਤੇ ਕਹਿ ਸਕਦੇ ਹੋ। ਜਾਂ ਕੋਈ ਚੀਜ਼ ਆ ਗਈ ਮੇਰੇ ਕੋਲੇ, ਪਰਮਾਨੈਂਟ ਆ ਗਈ, ਮਤਲਬ ਕੀ ਹੈ, ਮੇਰੇ ਕੋਲ ਇਹ ਚੀਜ਼ ਹੈਗੀ ਆ ਤੇ ਇਹ ਹਮੇਸ਼ਾ ਲਈ ਆ, ਤਾਂ ਉਹਦਾ ਕੀ ਆ ਜਾਊਗਾ ਕਿ ਇਹ ਚੀਜ਼ ਸੀਗੀ ਪਰ ਇਹ ਹਮੇਸ਼ਾ ਲਈ ਨਹੀਂ ਹੈਗੀ, ਮਤਲਬ ਕਿ ਉਹਦਾ ਵਿਰੋਧੀ ਸ਼ਬਦ ਆ ਗਿਆ, ਉਹਦਾ ਉਲਟਾ ਆ ਗਿਆ, ਠੀਕ ਹੈ, ਪਰਮਾਨੈਂਟ ਦਾ। ਹੁਣ ਪਰਮਾਨੈਂਟ ਦਾ ਇੱਥੇ ਉਲਟਾ ਕੀ ਆ ਜਾਊਗਾ? ਟੈਂਪਰੇਰੀ, ਜਾਂ ਤੁਸੀਂ ਨਾਲ ਕਰ ਸਕਦੇ ਹੋ ਟ੍ਰਾਂਜ਼ੈਂਟ। ਟ੍ਰਾਂਜ਼ੈਂਟ ਦਾ ਮਤਲਬ ਕੀ ਹੁੰਦਾ ਆ? ਜਿਹੜਾ ਕਿ ਹੁੰਦਾ ਪੱਕੇ ਤੌਰ ਤੇ ਨਹੀਂ ਹੁੰਦਾ। ਜਾਂ ਤੁਸੀਂ ਇੱਕ ਵਰਡ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਜਿਹੜਾ ਸੀਗਾ ਐਟਰਨਲ। ਐਟਰਨਲ ਦਾ ਮਤਲਬ ਹੁੰਦਾ ਹੈਗਾ ਸਦੀਵੀ, ਉਹ ਵਿਛੋੜਾ ਜਿਹੜਾ ਕਦੇ ਖਤਮ ਨਹੀਂ ਹੁੰਦਾ ਹੈਗਾ, ਉਹ ਚੀਜ਼ ਜਿਹੜੀ ਕਦੇ ਖਤਮ ਨਹੀਂ ਹੁੰਦੀ, ਆਪਾਂ ਕਹਿੰਦੇ ਹੁੰਦੇ ਆ ਨਾ ਨਾਰਮਲੀ, ਉਹ ਸਾਨੂੰ ਸਦੀਵੀ ਵਿਛੋੜਾ ਦੇ ਕੇ, ਉਹ ਵਿਛੋੜਾ ਜਿਹੜਾ ਕਦੇ ਨਹੀਂ ਖਤਮ ਹੋਣ ਵਾਲਾ। ਤਾਂ ਕਰਕੇ ਤੁਸੀਂ ਕੀ ਆ, ਇਹ ਕੀ ਆ, ਨਾਲ ਇਹਦੇ ਐਂਟੋਨਿਮ ਤੁਸੀਂ ਰੱਖ ਸਕਦੇ ਹੋਗੇ, ਪਰਮਾਨੈਂਟ ਦੇ ਐਂਟੋਨਿਮ ਕੀ ਰੱਖ ਸਕਦੇ ਹੋਗੇ ਤੁਸੀਂ ਨਾਲ ਨਾਲ ਇਹ ਰੱਖ ਸਕਦੇ ਹੋ, ਠੀਕ ਹੈ। ਸੋ ਨੈਕਸਟ ਕਰਦੇ ਹਾਂ ਆਪਾਂ। ਨੈਕਸਟ ਆਪਣੇ ਕੋਲ ਸਟ੍ਰਿਕਟ। ਹੁਣ ਸਟ੍ਰਿਕਟ ਵਰਡ, ਹੁਣ ਸਟ੍ਰਿਕਟ ਆ ਗਿਆ, ਠੀਕ ਹੈ, ਵਰਡ। ਇਹਦਾ ਐਂਟੋਨਿਮ ਪਹਿਲਾਂ ਵੀ ਦੱਸ ਦਿੰਦੀ ਹਾਂ ਮੈਂ, ਕੀ ਆਊਗਾ? ਲੀਨੀਐਂਟ। ਹੁਣ ਇਹਦੀ ਐਗਜ਼ਾਮਪਲ, ਹੁਣ ਯਾਦ ਕਿਵੇਂ ਰੱਖਣਾ ਹੈ, ਠੀਕ ਹੈ। ਟੀਚਰਸ ਆਪਣੇ ਸਕੂਲ 'ਚ ਨਾਰਮਲੀ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਨਾ ਤੁਹਾਡੇ ਨਾਲ ਲੀਨੀਐਂਟ ਹੋ ਗਏ, ਤੁਸੀਂ ਤਾਂ ਕਰਕੇ ਵਿਗੜੀ ਜਾਂਦੇ ਹੋ, ਠੀਕ ਹੈ। ਮਤਲਬ ਲੀਨੀਐਂਟ ਹੋ ਗਏ ਮਤਲਬ ਸੌਫਟ ਹੋ ਗਏ, ਮਾਈਲਡ ਹੋ ਗਏ, ਅਸੀਂ ਤੁਹਾਡੇ ਨਾਲ ਸੌਫਟਲੀ ਚੱਲ ਰਹੇ ਹਾਂ। ਲੀਨੀਐਂਟ ਦਾ ਮਤਲਬ ਹੁੰਦਾ ਤੁਹਾਡੇ ਨਾਲ ਸੌਫਟਲੀ ਚੱਲ ਰਹੇ ਹਾਂ, ਠੀਕ ਹੈ। ਸੋ ਸਟ੍ਰਿਕਟ ਦਾ ਕੀ ਆ ਜਾਊਗਾ? ਲੀਨੀਐਂਟ ਆ ਜਾਊਗਾ। ਇਹਦਾ ਵਰਡ ਆਪਣੇ ਕੋਲ ਵਾਇਲੈਂਟ। ਵਾਇਲੈਂਟ ਹੁੰਦਾ ਹੈ ਵਿਰੋਧੀ ਪੱਖ ਰਵੱਈਆ, ਮਤਲਬ ਕੀ ਆ, ਵਿਰੋਧ ਨਾਲ ਹੀ ਦੇਖੀ ਜਾਣਾ, ਹਨਾ। ਤੇ ਇਹਦੇ ਬਾਅਦ ਆਪਣੇ ਕੋਲ ਇੱਕ ਵਰਡ ਆਪਾਂ ਪਹਿਲਾਂ ਵੀ ਦੱਸਿਆ, ਅਗਰੈਸਿਵ, ਠੀਕ ਹੈ। ਅਗਰੈਸਿਵ ਦਾ ਮਤਲਬ ਕਿਸੇ ਅਗਰੈਸ਼ਨ 'ਚ ਰਹਿਣਾ, ਘਮੰਡੀ ਵਾਲਾ ਇਨਸਾਨ ਜਿਵੇਂ, ਹਨਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ। ਤੇ ਇਹਦਾ ਕੀ ਆ ਜਾਊਗਾ ਆਪਣੇ ਕੋਲ? ਕਾਮ। ਵਾਇਲੈਂਟ ਹੋ ਗਿਆ ਮਤਲਬ ਕੀ ਹੈਗਾ, ਕੁਝ ਮਤਲਬ ਵਿਰੋਧੀ ਜਾਂ ਰਵੱਈਆ, ਮਤਲਬ ਉਹਨੂੰ ਗੁੱਸੇ 'ਚ ਹੈਗਾ, ਉਹਨੂੰ ਆਪਾਂ ਉਲਟਾ ਕੀ ਲਿਖਾਂਗੇ ਉਹਦਾ? ਕਾਮ ਲਿਖ ਦਾਂਗੇ, ਆਰਾਮ ਨਾਲ ਲਿਖ ਦਾਂਗੇ, ਠੀਕ ਹੈ। ਕਾਮ ਆ ਜਾਊਗਾ ਉਹਦਾ ਉਲਟਾ।
ਇਹ ਤੋਂ ਬਾਅਦ ਆਪਣੇ ਕੋਲ ਵਰਡ ਹੈ ਮੈਚੁਰ, ਠੀਕ ਹੈ। ਮੈਚੁਰ ਵਰਡ ਤਾਂ ਨਾਰਮਲੀ ਉਹ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਮੈਚੁਰ ਆ ਉਹ ਹਨਾ, ਵੀ ਉਹਦੀ ਏਜ ਨਹੀਂ ਹੈਗੀ ਚਾਹੇ ਇੰਨੀ ਹਜੇ, ਪਰ ਉਹ ਫਿਰ ਵੀ ਮੈਚੁਰ, ਉਹਦੀ ਗੱਲਾਂ 'ਚ ਮੈਚੁਰਿਟੀ ਝਲਕਦੀ ਆ ਹਨਾ, ਆਪਾਂ ਕਹਿ ਦਿੰਦੇ ਆ ਨਾ। ਤੇ ਉਹਦਾ ਮੈਚੁਰ ਦਾ ਉਲਟਾ ਕੀ ਆ ਜਾਊਗਾ? ਇਮੈਚੁਰ, ਠੀਕ ਹੈ। ਜਦ ਤੁਸੀਂ ਇੱਥੇ ਵਰਡ ਦਿੱਤਾ ਹੋਇਆ ਐਕਸਪੀਰੀਅੰਸਡ, ਤਾਂ ਤੁਸੀਂ ਯਾਦ ਰੱਖ ਸਕਦੇ ਹੋ ਨਾਲ ਕੀ ਆਊਗਾ? ਅਨਐਕਸਪੀਰੀਅੰਸਡ, ਜਿਹਨੂੰ ਐਕਸਪੀਰੀਅੰਸ ਨਹੀਂ ਹੈਗਾ ਗਾ, ਠੀਕ ਹੈ। ਅਨਐਕਸਪੀਰੀਅੰਸਡ ਵੀ ਕੀ ਹੈ? ਇਹਦਾ ਇੱਕ ਐਂਟੋਨਮ ਹੈਗਾ ਮੈਚੁਰ ਦਾ। ਇਹ ਤੋਂ ਬਾਅਦ ਆ ਗਿਆ ਬਰੇਵ। ਬਰੇਵ ਦਾ ਮਤਲਬ ਹੁੰਦਾ ਹੈ ਬਹਾਦਰ, ਠੀਕ ਹੈ। ਬਹਾਦਰ ਕੀ ਹੋ ਗਿਆ? ਬਹਾਦਰ ਕੀ ਹੋ ਕਹਿ ਸਕਦੇ ਹੋ ਤੁਸੀਂ, ਪਾਵਰਫੁਲ ਵੀ ਕਹਿ ਸਕਦੇ ਹੋ। ਤੇ ਫਿਰ ਮੈਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਇੱਕ ਵਰਡ ਦੱਸਿਆ ਸੀਗਾ ਟਿਮਡ, ਠੀਕ ਹੈ। ਇਹੀ ਇਹਦਾ ਕੀ ਆ ਜਾਊਗਾ? ਐਂਟੋਨਮ। ਮਤਲਬ ਕਿਉਂ ਆ ਜਾਊਗਾ? ਕਿਉਂਕਿ ਇਹਦਾ ਮਤਲਬ ਹੁੰਦਾ ਆ ਸ਼ਾਈ, ਡਰਪੋਕ, ਠੀਕ ਹੈ। ਜਿਹੜਾ ਕੀ ਹੈਗਾ, ਹੁਣ ਬਹਾਦਰ ਦਾ ਉਲਟਾ ਕੀ ਆਊਗਾ ਪੰਜਾਬੀ ਦੇ ਵਿੱਚ? ਡਰਪੋਕ ਆਊਗਾ। ਤਾਂ ਇੰਗਲਿਸ਼ ਵਿੱਚ ਆਪਾਂ ਕੀ ਬੋਲਾਂਗੇ? ਟਿਮਡ ਬੋਲ ਦਾਂਗੇ, ਠੀਕ ਹੈ। ਤੇ ਹੀਰੋਇਕ ਦਾ ਮਤਲਬ ਮੈਂ ਤੁਹਾਨੂੰ ਦੱਸਿਆ ਸੀਗਾ, ਉਹ ਇਨਸਾਨ ਜਿਹੜਾ ਕਿ ਆਪਦੇ ਧਰਮ ਦੇ ਲਈ ਲੜਦਾ ਲੜਦਾ ਸ਼ਹੀਦ ਹੋ ਜਾਂਦਾ, ਉਹਨੂੰ ਆਪਾਂ ਹੀਰੋਇਕ ਬੋਲਦੇ। ਜਿੰਨੇ ਵੀ ਸ਼ਹੀਦ ਹੋਏ ਅੱਜ ਤੱਕ ਹਨਾ, ਉਹਨਾਂ ਨੂੰ ਆਪਾਂ ਸਾਰਿਆਂ ਨੂੰ ਕੀ ਬੋਲਾਂਗੇ? ਹੀਰੋਇਕ ਬੋਲਾਂਗੇ। ਤੇ ਵਰਡ ਸੀਗਾ ਆਪਣੇ ਕੋਲੇ ਬਰੇਵ, ਤੇ ਉਹਦਾ ਉਲਟਾ ਵਰਡ ਕੀ ਆ ਗਿਆ ਆਪਣੇ ਕੋਲੇ? ਸ਼ਾਈ, ਹਨਾ। ਬਰੇਵ, ਪਾਵਰਫੁਲ ਕਹਿ ਸਕਦੇ ਹੋ ਤੁਸੀਂ, ਸ਼ਾਰਪ ਕਹਿ ਸਕਦੇ ਹੋ, ਪਰ ਇਹਦਾ ਉਲਟਾ ਕਰਨਾ ਸੀ, ਉਹ ਆਪਾਂ ਕਰਤਾ ਟਿਮਡ, ਜਿਹਦਾ ਮਤਲਬ ਹੁੰਦਾ ਹੈ ਸ਼ਾਈ, ਜਿਹੜਾ ਬੋਲਣਾ ਤਾਂ ਚਾਹੁੰਦਾ ਹੁੰਦਾ ਪਰ ਉਹ ਤੋਂ ਬੋਲਿਆ ਨਹੀਂ ਜਾਂਦਾ ਹੁੰਦਾ, ਸ਼ਰਮੀਲਾ ਹੁੰਦਾ ਹੈ ਜੋ, ਉਹਨੂੰ ਆਪਾਂ ਟਿਮਡ ਬੋਲਦੇ ਆ। ਤੇ ਇਹ ਸੀ ਅੱਜ ਦੇ ਆਪਣੇ ਆਪਣੇ 15 ਐਂਟੋਨਮਸ। ਤੇ ਉਮੀਦ ਕਰਦੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਜਰੂਰ ਪ੍ਰੈਸ ਕਰ ਲਿਓ ਤੇ ਸਾਡੇ ਚੈਨਲ The Punjab Victory ਨੂੰ ਸਬਸਕ੍ਰਾਈਬ ਕਰਿਓ। ਲਾਸਟ ਤੇ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।